ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਨਾਲ ਨਾਲ ਸੂਟ ਦਿਖਾਵਾਂਗੇ, ਨਾਲੇ ਆਪਾਂ ਤੁਹਾਡੇ ਨਾਲ ਕਰਾਂਗੇ ਜੀ ਗੱਲਾਂ ਬਾਤਾਂ, ਨਾਲੇ ਇੰਟਰੋਡਕਸ਼ਨ ਆਪਣੀ ਦੇਵਾਂਗੇ। ਆਪਾਂ ਕਿੱਥੋਂ ਕੰਮ ਸ਼ੁਰੂ ਕੀਤਾ ਜੀ ਤੇ ਕਿੱਥੇ ਆਪਣਾ ਬੁਟੀਕ ਹੈ ਜੀ। ਬਹੁਤ ਭੈਣਾਂ ਦੇ ਕਮੈਂਟ ਆਉਂਦੇ ਆ, ਤੁਹਾਡਾ ਕਿੱਥੇ ਬੁਟੀਕ ਹੈ, ਕਿੱਥੇ ਤੇ ਰਹਿਣ ਵਾਲੇ ਤੁਸੀਂ, ਤੇ ਸਾਨੂੰ ਸਾਰਾ ਦੱਸੋ ਜੀ। ਬਹੁਤ ਭੈਣਾਂ ਕਮੈਂਟ ਕਰਦੇ ਸੀ ਕਿੱਦੇ ਦੀ ਜਿਹੜਾ ਆਪਾਂ ਸਾਰੀਆਂ ਭੈਣਾਂ ਦੇ ਅੱਜ ਤੁਹਾਨੂੰ ਇਸ ਵੀਡੀਓ ਵਿੱਚ ਜਵਾਬ ਦੇਵਾਂਗੇ ਜੀ। ਐਂਡ ਤੱਕ ਵੀਡੀਓ ਤੁਸੀਂ ਜ਼ਰੂਰ ਦੇਖਣਾ ਤੇ ਬਣੇ ਰਹੋ ਇਸ ਵੀਡੀਓ ਦੇ ਨਾਲ। ਤਿੰਨ ਸੂਟ ਆਪਣੇ ਰੈਡੀ ਹੋ ਕੇ ਆਏ ਆ ਜੀ, ਹੈਂਡ ਵਰਕ ਦੇ, ਪੈਚ ਵਰਕ ਵਾਲੇ, ਤੇ ਆਪਾਂ ਕੈਨੇਡਾ ਭੇਜਣੇ ਆ ਤੇ ਉਹ ਡਿਸਪੈਚ ਕਰਨੇ ਅੱਜ, ਤੇ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਤੇ ਜੀ। ਤੁਹਾਨੂੰ ਵੀ ਸੋਹਣੇ ਲੱਗਦੇ ਹੋਏ ਸੂਟ ਤਾਂ ਤੁਸੀਂ ਵੀ ਇਹਦਾ ਆਰਡਰ ਜ਼ਰੂਰ ਦਿਓ। ਤੇ ਆਪਾਂ ਇਹਦੀ ਕਟਿੰਗ ਕਰਨ ਵਾਲੀ ਪਈ ਆ, ਤੁਹਾਡੇ ਨਾਲ ਇਵੇਂ ਸ਼ੇਅਰ ਕਰਤੇ ਜੀ। ਆਪਣੇ ਹੈਗੇ ਤਿੰਨ ਸੂਟ ਇਹ, ਤੇ ਇਹ ਆਪਾਂ ਕੈਨੇਡਾ ਜਾ ਰਹੇ ਤਿੰਨ ਸੂਟ ਜੀ ਆਪਣੇ। ਸਟਿਚਿੰਗ ਹੋ ਗਿਆ ਜੀ, ਬਹੁਤ ਸੋਹਣਾ ਬਣੂਗਾ। ਵੀਅਰ ਕੀਤਾ ਸੂਟ ਜੀ, ਬਹੁਤ ਸੋਹਣਾ ਬਣ ਕੇ ਰੈਡੀ ਹੋਏ ਸੂਟ ਜਿਹੜੇ ਤੁਹਾਡੇ ਨਾਲ ਸ਼ੇਅਰ ਕੀਤੇ। ਤੇ ਤੁਹਾਨੂੰ ਵੀ ਤੁਸੀਂ ਦੱਸਿਓ ਕਿਵੇਂ ਦੇ ਸੂਟ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਸਾਨੂੰ ਇਹ। ਲਓ ਜੀ, ਆਪਾਂ ਤੁਹਾਨੂੰ ਦਿੰਦੇ ਹਾਂ ਇੰਟਰਵਿਊ ਆਪਦੀ। ਆਪਣਾ ਵੀ ਸ਼ਹਿਰ ਗਿੱਦੜਬਾਹਾ ਜੀ, ਗਿੱਦੜਬਾਹਾ ਸ਼ਹਿਰ ਦੇ ਨਾਲ ਪਿੰਡ ਥਰਾਜ ਵਾਲਾ। ਆਪਣਾ ਜਿਹੜਾ ਕੰਮ ਕੀਤਾ ਹੋਇਆ ਜੀ, ਆਪਾਂ ਪਿੰਡ ਥਰਾਜ ਵਾਲਾ ਹੀ ਕੀਤਾ ਹੋਇਆ, ਕਿਉਂਕਿ ਪਹਿਲਾਂ ਆਪਣਾ ਬੁਟੀਕ ਗਿੱਦੜਬਾਹਾ ਕਰਿਆ ਸੀ। ਗਿੱਦੜਬਾਹਾ ਆਪਾਂ ਨੂੰ ਠੀਕ ਜਿਹਾ ਨਹੀਂ ਲੱਗਿਆ ਆਪਾਂ ਨੂੰ ਗਿੱਦੜਬਾਹਾ, ਹੈ ਨਾ, ਆਉਣਾ ਜਾਣਾ ਕਰਨਾ ਬਹੁਤ ਔਖਾ ਸੀ। ਅਤੇ ਜਿਹੜੀ ਤੁਹਾਡੇ ਨਾਲ ਵੀਡੀਓ ਪਿੱਕ ਸ਼ੇਅਰ ਹੋ ਰਹੀ ਹੈ ਵੀਡੀਓ, ਹੈ ਨਾ, ਅਤੇ ਇਹ ਆਪਾਂ ਆਪ ਖੁਦ ਹੈ ਜੀ। ਅਤੇ ਆਪਾਂ ਵੀਡੀਓ ਦੇ ਵਿੱਚ ਸਾਹਮਣੇ ਨਹੀਂ ਆਉਂਦੇ ਹੁੰਦੇ ਜਦੋਂ ਵੀਡੀਓ ਪਾਉਂਦੇ ਹਾਂ ਅਤੇ ਆਪਾਂ ਸੂਟ ਦਿਖਾਉਂਦੇ ਹੁੰਦੇ ਹਾਂ ਬਹੁਤ, ਹੈ ਨਾ, ਵੀ ਆਪਣੇ ਘਰਾਂ ਘਰਦਿਆਂ ਦੀ ਮੰਨਣੀ ਚਾਹੀਦੀ ਹੈ ਨਾ, ਵੀ ਸਾਹਮਣੇ ਨਾ ਆਓ ਤੁਸੀਂ, ਵੀਡੀਓ ਪਾ ਦਿਓ। ਅਤੇ ਆਪਾਂ ਨਹੀਂ ਸਾਹਮਣੇ ਆਉਂਦੇ ਹੁੰਦੇ ਜੀ, ਅਤੇ ਹੌਲੀ ਹੌਲੀ ਕੋਈ ਨਹੀਂ ਆਪਾਂ ਸਾਹਮਣੇ ਵੀ ਆਇਆ ਕਰਾਂਗੇ। ਫੇਸ ਨਹੀਂ ਦਿਖਾਉਂਦੇ ਹੁੰਦੇ ਆਪਾਂ, ਫੇਸ ਤੋਂ ਬਿਨਾਂ ਹੀ ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ। ਤੁਸੀਂ ਹੈ ਨਾ, ਇਹਨਾਂ ਨੇ ਮੈਸੇਜ ਵਿੱਚ ਵੀ ਕਿਹਾ ਤੁਸੀਂ ਇਹਦੀ ਸਾਹਮਣੇ ਨਹੀਂ ਆਉਂਦੇ, ਅਤੇ ਹੈ ਨਾ ਕਈ ਵਾਰੀ ਆਪਣੇ ਘਰਦਿਆਂ ਦਾ ਕਹਿਣਾ ਹੀ ਮੰਨਣਾ ਹੁੰਦਾ। ਜਦੋਂ ਘਰਦਿਆਂ ਨੇ ਆਪਾਂ ਨੂੰ ਇੰਨਾ ਹੈ ਨਾ ਵੀ ਕਹਿ ਤਾ ਹੁੰਦਾ ਵੀ ਤੁਸੀਂ ਵੀਡੀਓ ਬਣਾ ਲਓ, ਵੀ ਮਰਜ਼ੀ ਕਰ ਲਓ, ਹੈ ਨਾ, ਅਤੇ ਸਾਹਮਣੇ ਆਉਣ ਦਾ ਥੋੜ੍ਹਾ ਜਿਹਾ ਆਪਾਂ ਨੂੰ ਨਹੀਂ ਆ ਸਕਦੇ। ਅਤੇ ਆਪਾਂ ਜੀ ਦੋ ਮੇਰੀ ਬੇਟੀਆਂ ਅਤੇ ਇੱਕ ਬੇਟਾ ਜੀ। ਛੋ ਜਿਹੜੀ ਛੋਟੀ ਬੇਟੀ ਹੈ ਉਹਦਾ ਤਾਂ ਫਸਟ ਬੀ ਏ ਕਰੀ ਜਾਂਦੀ ਹੈ, ਫਸਟ ਸਾਲ ਹੀ ਬੀ ਏ ਦਾ। ਜਿਹੜੀ ਵੱਡੀ ਬੇਟੀ ਹੈ ਜੀ, ਉਹ ਬੀ ਸੀ ਏ ਕਰੀ ਜਾਂਦੀ ਹੈ ਜੀ, ਅਤੇ ਨਾਲ ਆਪਣੀ ਹੈਲਪ ਵੀ ਕਰਾਉਂਦੀ ਹੈ। ਛੋਟੀ ਦੇ ਨਾਲ ਪੜ੍ਹਾਈ ਕਰਦੀ ਹੈ ਕੰਪਿਊਟਰ ਦੀ, ਅਤੇ ਜਿਹੜੀ ਆਪਣੀ ਵੱਡੀ ਬੇਟੀ ਹੈ ਉਹ ਮੇਰੇ ਨਾਲ ਹੈਲਪ ਕਰਾਉਂਦੀ ਹੈ ਜੀ। ਆਪਣੇ ਮਸ਼ੀਨਾਂ ਵੀ ਲਾਈਆਂ ਹੋਈਆਂ, ਦੋ ਮਸ਼ੀਨਾਂ ਆਪਾਂ ਕੰਪਿਊਟਰ ਲਾਈਆਂ ਹੋਈਆਂ, ਬਾਕੀ ਆਪਾਂ ਹੱਥੀਂ ਕੰਮ ਕਰਦੇ, ਜਿਹੜਾ ਵਰਕ ਦਾ ਕੰਮ ਕਰਦੇ ਸਾਰਾ ਕੁਛ ਆਪਾਂ ਹੱਥੀਂ ਕਰਦੇ। ਕਈ ਭੈਣਾਂ ਨੂੰ ਕੰਪਿਊਟਰ ਮਸ਼ੀਨ ਦਾ ਨਹੀਂ ਪਸੰਦ ਹੁੰਦਾ ਅਤੇ ਆਪਾਂ ਹੱਥੀਂ ਵੀ ਕਰਦੇ ਹਾਂ, ਕਰਵਾਉਂਦੇ ਹਾਂ। ਆਪਣਾ ਕਾਰੀਗਰ ਰੱਖਿਆ ਹੋਇਆ ਜੀ, ਹੱਥੀਂ ਕੰਮ ਜਿਹੜਾ ਆਪਾਂ ਮਸ਼ੀਨ 'ਤੇ ਕਰਕੇ ਦਿੰਦੇ ਹਾਂ। ਅਤੇ ਆਪਾਂ ਨੇ ਹੈਂਡ ਵਰਕ ਵਾਲਾ ਵੀ ਰੱਖਿਆ ਹੋਇਆ ਕਾਰੀਗਰ, ਅਤੇ ਹੈਂਡ ਵਰਕ ਵੀ ਕਰਵਾ ਕੇ ਦਿੰਦੇ ਹਾਂ। ਭੈਣਾਂ ਨੇ ਹੈਂਡ ਵਰਕ ਵੀ ਕਰਵਾਉਣਾ ਹੋਵੇ ਅਤੇ ਦਬਕੇ 'ਤੇ ਆਪਾਂ ਕੰਮ ਕਰਕੇ ਦਿੰਦੇ ਹਾਂ। ਸਿੱਪੀ ਮੋਤੀ ਨਹੀਂ ਆਪਾਂ ਜ਼ਿਆਦਾ ਲਾਉਂਦੇ, ਕਿਉਂਕਿ ਦਬਕੇ 'ਤੇ ਭੈਣਾਂ ਬਹੁਤ ਪਸੰਦ ਕਰਦੀਆਂ ਵੀ ਦਬਕੇ ਦਾ ਕੰਮ ਜ਼ਿਆਦਾ ਹੁੰਦਾ, ਹੈ ਨਾ, ਬਹੁਤ ਸੋਹਣਾ ਵੀ ਲੱਗਦੀ ਚੀਜ਼ ਇੱਕ ਦਬਕੇ ਦੀ ਬਣੀ ਹੋਈ। ਅਤੇ ਦਬਕਾ ਕਈ ਜਿਹੜੇ ਆਪਣੇ ਬੁਟੀਕਾਂ ਵਾਲੇ ਹੁੰਦੇ ਦਬਕਾ ਨਹੀਂ ਪਾ ਕੇ ਦਿੰਦੇ ਹੁੰਦੇ, ਅਤੇ ਵੀ ਸਿੱਪੀ ਮੋਤੀ ਨਾਲ ਤਿਆਰ ਕਰਕੇ ਸੂਟ ਦਾ ਰੇਟ ਪੂਰਾ ਮੰਗ ਲੈਂਦੇ ਆ, ਅਤੇ ਆਪਾਂ ਦਬਕੇ 'ਚ ਹੀ ਕੰਮ ਕਰਕੇ ਦਿੰਦੇ ਹਾਂ। ਹੈਂਡ ਵਰਕ ਦਾ ਕਰਵਾਉਣਾ ਤਾਂ ਜਿਹੜੇ ਤੁਹਾਨੂੰ ਸੂਟ ਮੈਂ ਚਾਰ ਸੂਟ ਦਿਖਾਏ ਸੀ, ਉਹ ਆਪਣੇ ਹੈਂਡ ਵਰਕ ਦੇ ਕੀਤੇ ਹੋਏ ਸੀ। ਆਹ ਤੁਹਾਨੂੰ ਜਿਹੜੀ ਵੀਡੀਓ ਸਾਰੇ ਸਾਹਮਣੇ ਬਾਹਰ ਆਪਾਂ ਬੁਟੀਕ ਤੋਂ ਬਾਹਰ ਪਾਈ ਹੋਈ ਆ, ਆਪਣਾ ਪਿੰਡ ਦੇ ਵਿੱਚ ਬੁਟੀਕ ਹੈ ਜੀ।
ਸਾਈਡ ਤੇ ਇੱਕ ਆਪਣੀ ਬੁਟੀਕ ਹੈ ਜੀ, ਪਿੰਡ ਦੇ ਵਿੱਚ ਬੁਟੀਕ ਹੈ, ਘਰ ਤੋਂ ਪਾਸੇ ਹੈ ਜੀ। ਅਤੇ ਆਪਾਂ ਵੀਡੀਓ ਘਰੇ ਪਾਈ ਹੋਈ ਸੀ ਅਤੇ ਆਹ ਆਪਾਂ ਨੀਡਲ ਵਰਕ ਵੀ ਆਪ ਖੁਦ ਕਰ ਰਹੇ। ਆਪਾਂ ਛਿੰਦੀ ਬੂਟੀ ਕਰਕੇ ਟਰਾਈ ਕਰਦੇ ਸੀ ਛਿੰਦੀ ਬੂਟੀ, ਅਤੇ ਜਿਹੜੇ ਆਪਣੇ ਹੈਲਪਰ ਲੱਗੇ ਹੋਏ ਆ ਜੀ, ਉਹ ਛਿੰਦੀ ਬੂਟੀ ਆਪਾਂ ਉਹਨਾਂ ਤੋਂ ਕਰਵਾਉਂਦੇ ਹਾਂ ਅਤੇ ਉਹਨਾਂ ਤੋਂ ਆਪਾਂ ਸਿੱਖੇ ਹੋਏ ਕੰਮ ਛਿੰਦੀ ਬੂਟੀ ਦਾ ਵੀ। ਨਾਲ ਨਾਲ ਆਪਾਂ ਵੀ ਕਹਿੰਦੇ ਸੀ ਕਰਕੇ ਵੇਖੀਏ ਕਿਵੇਂ ਸੋਹਣਾ ਲੱਗਦਾ। ਬਹੁਤ ਸੌਖਾ ਜੀ, ਪਰ ਛਿੰਦੀ ਬੂਟੀ ਥੋੜ੍ਹੀ ਜਿਹੀ ਔਖੀ ਹੈ ਵੀ। ਐਵੇਂ ਨਹੀਂ ਮੈਂ ਕਹਿੰਦੀ ਛਿੰਦੀ ਬੂਟੀ ਸੌਖੀ ਹੈ, ਛਿੰਦੀ ਬੂਟੀ ਥੋੜ੍ਹੀ ਜਿਹੀ ਔਖੀ ਹੈ। ਜਿਹੜਾ ਨੀਡਲ ਵਰਕ ਦੇ ਕੋਈ ਫਲਾਵਰ ਪਾਉਣੇ ਥੋੜ੍ਹੇ ਸੌ ਉਹ ਸੌਖੀ ਹੈ। ਇਹ ਭੈਣਾਂ ਇੰਨਾ ਪਿਆਰ ਦਿੰਦੀਆਂ, ਇੰਨੀ ਸਪੋਰਟ ਕਰਦੀਆਂ ਹੈ ਨਾ, ਭੈਣਾਂ ਦੇ ਪਿਆਰ ਨਾਲ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਅਤੇ ਵੀਡੀਓ ਬਣਾਉਂਦੇ ਹਾਂ। ਅਤੇ ਆਹ ਜਿਹੜੀ ਤੁਹਾਨੂੰ ਪਿਕਸ ਨਜ਼ਰ ਆ ਰਹੀ ਹੈ ਜੀ, ਆਪਾਂ ਖੁਦ ਹੈ। ਅਤੇ ਤੁਹਾਨੂੰ ਜਿਹੜੀ ਇਹਦੀ ਇਸ ਵੀਡੀਓ 'ਚ ਇੰਟਰੋਡਕਸ਼ਨ ਦਿੱਤੀ ਹੈ ਜਿਹੜੀ, ਤੁਹਾਨੂੰ ਕਿਵੇਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਨਾਲ।